ਦੋ ਵੱਖ-ਵੱਖ ਮਾਮਲਿਆਂ 'ਚ 167 ਗ੍ਰਾਮ ਅਫੀਮ ਅਤੇ ਇੱਕ ਪਿਸਟਲ ਸਮੇਤ ਤਿੰਨ ਨੂੰ ਕੀਤਾ ਗ੍ਰਿਫਤਾਰ। ਆਈਪੀਐਸ ਦਿਲਪ੍ਰੀਤ ਸਿੰਘ ਏਸੀਪੀ ਨੇ ਦੱਸਿਆ ਕਿ ਦੀਨਾਨਗਰ ਦੀ ਪੁਲਿਸ ਟੀਮ ਵੱਲੋਂ ਨੈਸ਼ਨਲ ਹਾਈਵੇ ਸ਼ੂਗਰ ਮਿਲ ਪਨਿਆੜ ਵਿਖੇ ਸਪੈਸ਼ਲ ਨਾਕਾਬੰਦੀ ਕੀਤੀ ਹੋਈ ਸੀ ਅਤੇ ਸ਼ੱਕ ਦੀ ਬਿਨਾ ਤੇ ਪਠਾਨਕੋਟ ਸਾਈਡ ਵੱਲੋਂ ਆਉਂਦੇ ਵਹੀਕਲਾਂ ਦੀ ਚੈਕਿੰਗ ਦੌਰਾਨ ਇੱਕ ਗੱਡੀ 120, ਜਿਸ ਵਿੱਚ ਦੋ ਨੌਜਵਾਨ ਸਵਾਰ ਸਨ, ਨੂੰ ਰੋਕ ਕੇ ਚੈੱਕ ਕੀਤਾ ਗਿਆ ਤਾਂ ਗੱਡੀ ਦੇ ਡੈਸ਼ਬੋਰਡ ਵਿੱਚ 17 ਗ੍ਰਾਮ ਅਫੀਮ ਅਤੇ ਇੱਕ ਪਿਸਟਲ 32 ਬੋਰ ਬਰਾਮਦ ਹੋਇਆ। ਮਾਮਲੇ ਦੀ ਤਫਤੀਸ਼ ਦੌਰਾਨ ਗ੍ਰਿਫਤਾਰ ਅਵਿਨਾਸ਼ ਸਿੰਘ ਵਾਸੀ ਥਾਣਾ ਨਰੋਟ ਜੈਮਲ ਸਿੰਘ ਨੇ ਪੁਲਿਸ ਰਿਮਾਂਡ ਦੌਰਾਨ ਕੀਤੀ ਗਈ ਪੁੱਛਗਿੱਛ ਦੌਰਾਨ ਮੰਨਿਆ ਕਿ ਉਸਨੇ ਕੁਝ ਦਿਨ ਪਹਿਲਾਂ ਹੀ ਅਫੀਮ ਚਰਨਜੀਤ ਸਿੰਘ ਉਰਫ ਸਿੰਪਲ ਵਾਸੀ ਵਿਜੇ ਨਗਰ ਅੰਮ੍ਰਿਤਸਰ ਪਾਸੋਂ ਖਰੀਦੀ ਹੈ, ਜਿਸ ਵਿੱਚ ਉਸਨੇ ਕੁਝ ਅਫੀਮ ਇੱਕ ਲਿੰਕ ਰੋਡ ਦੇ ਨੇੜੇ ਵੀ ਲੁਕਾ ਕੇ ਰੱਖੀ ਹੈ, ਜਿਸ ਉੱਤੇ ਨਿਸ਼ਾਨਦੇਹੀ ਕਰਦਿਆਂ 50 ਗ੍ਰਾਮ ਅਫੀਮ ਹੋਰ ਬਰਾਮਦ ਕੀਤੀ ਗਈ ਅਤੇ ਚਰਨਜੀਤ ਸਿੰਘ ਨੂੰ ਮੁਕੱਦਮੇ ਵਿੱਚ ਦੋਸ਼ੀ ਨਾਮਜ਼ਦ ਕੀਤਾ, ਜਿਸ ਨੂੰ ਗ੍ਰਿਫਤਾਰ ਕਰਨਾ ਅਜੇ ਬਾਕੀ ਹੈ। ਦੂਸਰੇ ਮਾਮਲੇ ਵਿੱਚ ਥਾਣਾ ਪੁਰਾਣਾ ਸ਼ਾਲਾ ਦੀ ਪੁਲਿਸ ਟੀਮ ਵੱਲੋਂ ਗੁਰਜੀਤ ਸਿੰਘ ਉਰਫ ਕਾਲਾ ਪੁੱਤਰ ਮਹਿੰਦਰ ਸਿੰਘ ਵਾਸੀ ਨਵਾਂ ਸ਼ਹਿਰ ਥਾਣਾ ਪੁਰਾਣਾ ਸ਼ਾਲਾ ਨੂੰ ਉਸ ਸਮੇਂ ਘਰ ਦੇ ਬਾਹਰ ਕਾਬੂ ਕੀਤਾ ਅਤੇ ਉਸ ਪਾਸੋਂ 100 ਗ੍ਰਾਮ ਅਫੀਮ, 450 ਗ੍ਰਾਮ ਡੋਡੇ ਪੋਸਤ ਅਤੇ 3000 ਰੁਪਏ ਡਰੱਗ ਮਨੀ ਸਮੇਤ ਛੋਟਾ ਕੰਪਿਊਟਰਾਈਜ਼ਡ ਕੰਡਾ ਬਰਾਮਦ ਕੀਤਾ ਹੈ, ਜਿਸ ਵਿਰੁੱਧ ਵੀ ਮੁਕੱਦਮਾ ਦਰਜ ਕਰ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਉਹਨਾਂ ਕਿਹਾ ਕਿ ਥਾਣਾ ਪੁਰਾਣਾ ਸ਼ਾਲਾ ਵਿਖੇ ਇੱਕ ਜਗਜੀਤ ਸਿੰਘ ਉਰਫ ਕਾਲਾ ਪੁੱਤਰ ਮਹਿੰਦਰ ਵਾਸੀ ਨਵਾਂ ਸ਼ਹਿਰ ਥਾਣਾ ਪੁਰਾਣਾ ਸ਼ਾਲਾ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਇਹਨਾਂ ਦਾ ਰਿਮਾਂਡ ਕਰਕੇ ਇਹਨਾਂ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਹੋਰ ਵੀ ਖੁਲਾਸੇ ਹੋਣ ਦੀ ਸੰਭਾਵਨਾ ਹੈ।
ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੀ ਕਿ ਪੰਜਾਬ ਵਿੱਚ ਉਹਨਾਂ ਦੇ ਸ਼ਬਦਾਂ 'ਚ ਇੱਕ ਵਾਰ ਔਨ ਡਰੱਗਸ ਜੋ ਕਿ ਮੁਹਿੰਮ ਜਾਰੀ ਹੈ, ਇਹਦੀ ਲੜੀਵਾਰ ਇਹਨੂੰ ਅੱਗੇ ਲਿਜਾਂਦੇ ਹੋਏ ਐਸਐਸਪੀ ਗੁਰਦਾਸਪੁਰ ਸ਼੍ਰੀ ਅਦਿੱਤਿਆ ਜੀ ਦੀ ਰਹਿਨੁਮਾਈ ਹੇਠ ਗੁਰਦਾਸਪੁਰ ਪੁਲਿਸ ਨੂੰ ਦੋ ਵੱਖ-ਵੱਖ ਮੁਕੱਦਮਿਆਂ 'ਚ ਸਫਲਤਾ ਹਾਸਲ ਹੋਈ ਹੈ। ਇਹਦੇ ਵਿੱਚ ਸਪੈਸ਼ਲ ਟੀਮ ਦੇ ਇੰਚਾਰਜ ਗੁਰਵਿੰਦਰ ਸਿੰਘ ਜੀ, ਐਸਐਚਓ ਦੀਨਾਨਗਰ ਅੰਮ੍ਰਿਤਪਾਲ ਜੀ, ਐਸਐਚਓ ਪੁਰਾਣਾ ਸ਼ਾਲਾ ਮੋਹਨ ਲਾਲ ਜੀ ਤੇ ਇਹਨਾਂ ਦੀ ਟੀਮ, ਸਾਡੇ ਆਈਓ ਸਾਹਿਬਾਨ, ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ। ਪਹਿਲਾ ਮੁਕੱਦਮਾ ਪੀਐਸ ਦੀਨਾਨਗਰ 'ਚ ਦਰਜ ਹੋਇਆ ਜੀ, ਐਫਆਈਆਰ ਨੰਬਰ 26। ਇਹਦੇ ਵਿੱਚ ਸੈਕਸ਼ਨ 18 ਐਨਡੀਪੀਐਸ ਐਕਟ, 25 ਆਰਮਜ਼ ਐਕਟ ਲੱਗਿਆ ਹੈ ਤੇ ਅਵਿਨਾਸ਼ ਸਿੰਘ ਤੇ ਹਰਸ਼ ਸੈਣੀ, ਇਹ ਦੋਨੋਂ ਨਰੋਟ ਦੇ ਵਸਨੀਕ ਹੈ। ਇਹਨਾਂ ਤੋਂ ਬਰਾਮਦਗੀ ਜਿਹੜੀ ਹੈ ਜੀ 32 ਬੋਰ ਪਿਸਟਲ, 17 ਗ੍ਰਾਮ ਅਫੀਮ ਦੀ ਬਰਾਮਦਗੀ ਤੇ ਫਰਦਰ ਵੀ ਆਪਾਂ ਇਹਨਾਂ ਦਾ ਰਿਮਾਂਡ ਲਿਆ ਹੈ, ਉਹਦੇ ਵਿੱਚੋਂ ਹੋਰ ਸਾਨੂੰ ਤੱਥ, ਨਵੇਂ ਤੱਥ ਲੱਭੇ ਹੈ ਤੇ ਹੋਰ ਸਾਨੂੰ ਰਿਕਵਰੀ ਅਫੀਮ ਦੀ ਵੀ ਹੋਈ ਹੈ ਜੀ। ਦੂਸਰਾ ਜਿਹੜਾ ਮੁਕੱਦਮਾ ਉਹ FIR number 12 police station ਪੁਰਾਣਾ ਸ਼ਾਲਾ ਦਾ। ਇਹਦੇ ਵਿੱਚ ਸੈਕਸ਼ਨ 15, 18, 27 NDPS act ਲੱਗਾ। ਇਹਦੇ ਵਿੱਚ ਜਿਹੜਾ ਮੇਨ ਦੋਸ਼ੀ ਹੈ ਗੁਰਜੀਤ ਸਿੰਘ @ਕਾਲਾ, ਇਹ ਨਵਾਂ ਨੌਸ਼ਹਿਰਾ ਪੁਰਾਣੇ ਸ਼ਾਲੇ ਦਾ ਹੀ ਰਹਿਣ ਵਾਲਾ। ਇਹਦੇ ਕੋਲੋਂ 100 ਗ੍ਰਾਮ ਅਫੀਮ, 450 ਗ੍ਰਾਮ ਡੋਡੇ ਪੋਸਤ, 3000 ਰੁਪਏ ਡਰਗ ਮਨੀ ਤੇ ਇਲੈਕਟ੍ਰੋਨਿਕ ਕੰਡਾ ਇਹਦੀ ਬਰਾਮਦਗੀ ਹੋਈ ਹੈ। ਅਸੀਂ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਹੈ ਉਹਨੂੰ ਇਹ ਜਾਰੀ ਰੱਖਾਂਗੇ ਤੇ ਨਸ਼ਿਆਂ ਨੂੰ ਜੜ੍ਹ ਤੋਂ ਖਤਮ ਕਰਨ ਲਈ ਅਸੀਂ ਵਚਨਬੱਧ ਹਾਂ। ਪਹਿਲੇ ਵਾਲਾ ਦੋਸ਼ੀ ਹੈ, ਇਹ ਆਊਟ ਆਫ ਸਟੇਟ ਜਦੋਂ ਆਪਣਾ ਟਰੱਕ ਡਰਾਈਵਰੀ ਦਾ ਕੰਮ ਕਰਦਾ ਤਾਂ ਉੱਥੋਂ ਮੁੱਢਲੀ ਪੁੱਛਗਿੱਛ ਉੱਥੋਂ ਲੈ ਕੇ ਆਉਂਦਾ ਸੀ ਤੇ ਇੱਥੇ ਆ ਕੇ ਵੇਚਦਾ ਸੀ।
ਤੇ ਜਿਹੜਾ ਪਿਸਟਲ ਵਾਲਾ ਬੰਦਾ ਫੜਿਆ ਜੀ, ਇਹਦੇ ਕੋਈ ਸੰਬੰਧ ਕੋਈ ਹੈ ਕਿਸੇ ਦੇ ਨਾਲ ਜਾਂ ਇਹ?
ਇਹਦੇ ਤੇ ਜੀ ਪਹਿਲਾਂ ਸਿਰਫ ਇੱਕ ਐਕਸਾਈਜ਼ ਦਾ ਪਰਚਾ ਹੈ। ਇਹਦੇ ਤੇ ਇਹਦੇ ਹਜੇ ਤੱਕ ਕੋਈ ਮਿਸਲ 'ਚ ਕੋਈ ਸੰਬੰਧ ਨਹੀਂ ਆਇਆ ਕਿਸੇ ਗੈਂਗਸਟਰ ਜਾਂ ਕੋਈ ਉੱਦਾਂ ਦੇ ਕ੍ਰਿਮੀਨਲ ਨਾਲ।
ਦੱਸਿਆ ਕਿ ਪਿਸਟਲ ਕਿਸ ਪਰਪਸ ਲਈ ਲਈ ਸੀ ਇਹਨੇ?
ਪਿਸਟਲ ਜੀ ਇਹ ਕਿਉਂਕਿ ਨਸ਼ੇ ਦਾ ਵਪਾਰ ਕਰਦੇ ਆ ਤੇ ਆਪਣੀ ਸੁਰੱਖਿਆ ਲਈ ਜਾਂ ਡਰਾਉਣ ਵਾਸਤੇ, ਉਸ ਵਾਸਤੇ ਇਹਨਾਂ ਨੇ ਪਿਸਟਲ ਜਿਹੜਾ ਪ੍ਰੋਕਿਉਰ ਕੀਤਾ ਹੋਇਆ ਸੀ।
ਸਰ, ਕਿੰਨੀ ਕੁ ਦੇਰ ਤੋਂ ਇਹ ਇਸ ਕੰਮ ਦੇ ਵਿੱਚ ਲੱਗੇ ਹੋਏ ਆ?
ਇਹ ਜੀ ਇਹ ਅੱਗੇ ਹੁਣ ਪੁੱਛਗਿੱਛ ਹੀ ਆਏਗਾ ਕਿ ਕਿੰਨੀ ਕੁ ਦੇਰ ਤੋਂ। ਪਹਿਲਾਂ ਇਹਨਾਂ ਦੇ ਪਿਛਲੇ ਪਰਚੇ ਸਿਰਫ ਇੱਕ ਐਕਸਾਈਜ਼ ਦਾ ਪਰਚਾ। ਮੁੱਢਲੀ ਪੁੱਛਗਿੱਛ ਤੋਂ ਇਹੀ ਹੈ ਜੀ ਕਿ ਇਹ ਨਵੇਂ-ਨਵੇਂ ਇਸ ਧੰਦੇ 'ਚ ਆਏ ਸੀ, ਬਟ ਛੇਤੀ ਫੜੇ ਗਏ।
ਇਹ ਉੱਦਾਂ ਕੀ ਕੰਮ ਕਰਦੇ ਸੀਗੇ ਜੀ ਵੈਸੇ?
ਉਮਰ ਦੇ ਹੌਲੇ ਲੱਗਦੇ, ਕਿੰਨੀ ਕੁ ਏਜ ਹੈ ਇਹਨਾਂ ਦੇ ਦੋਨਾਂ ਦੀ?
ਉਮਰ ਦੇ ਹੌਲੇ ਹੈ ਜੀ ਇਹ 25 ਤੋਂ 30 ਸਾਲ ਦੇ ਨੌਜਵਾਨ ਹੈ ਜੀ।